ਉੱਠਿਆ ਫਿਰ ਤੇਰਾ ਲੈਣੇਦਾਰ ਮਾਰਤਾ ਸੀਗਾ ਪਿੱਠ 'ਚ ਗੋਲੀ ਵੱਜ ਗਈ ਸੀ ਗਦਾਰਾਂ ਤੋਂ ਕਿ ਟੱਟੂ ਦਾ ਬੈਲਪੁਣਾ ਤੀ ਉਹ ਜਦੋਂ ਪਟਚੀ ਗੋਲੀ ਖਾ ਗਿਆ ਕੌਣਾ ਸ਼ਰਮੇ ਵੇਚਣਾ ਜਾਹੇ ਇਹ ਤਾਂ ਮੇਰੀ ਮਾਸੀ ਦਾ ਮੁੰਡਾ ਬੰਤਾ ਬਲਾਡੇ ਤੋਂ ਅੱਛਾ ਅਸਲ ਨਾਲ ਲੈਣੇਦਾਰਾਂ ਤੋਂ ਜਾਣਦਾ ਨਹੀਂ ਫਿਰ ਸਾਡੇ ਖਾਨਦਾਨ ਬਾਰੇ ਸਾਡਾ ਖਾਨਦਾਨ ਬੈਲੀਆਂ ਦਾ ਰਹਿ ਚੁੱਕਿਆ ਥੋੜਾ ਰਹਿ ਚੁੱਕਿਆ ਸਾਡਾ ਹੈਗਾ ਫਿਰ ਪਰ ਕੇ ਦੇਖੀ ਨੱਟ ਤੇ ਬੰਤ ਕਲੀ ਦੁਨੀਆ ਦਾ ਪ੍ਰਧਾਨ ਹੋਂ ਖਰਾਬੇ ਦੀ ਫੋਟੋ ਆਉਣਗੀਆਂ ਫੇਰ ਪਤਾ ਲੱਗੂ ਤੈਨੂੰ ਹਾਂ ਲੋਕਡਾਊਨ ਤੇ ਚੌਂਕ 'ਚ ਖੜਾ ਕੇ ਬੰਦਾ ਮਾਰਿਆ ਧੀ ਉਦੋਂ ਮੱਖੀ ਨਹੀਂ ਪਰਖਦੀ ਤੇ ਐਨੀ ਪੁਲਸ ਲੱਗੀ ਹੋਈ ਸੀ ਤੂੰ ਛੱਡੀ ਪਾਪੜ ਨੂੰ ਕਿ ਜਾਣਦਾ ਹੈ ਬਾਬਾ ਹੀ ਪਤਾ ਮਾਸਪਤਵਾਜ ਇਕੱਠੇ ਹੋਵੇ ਚੱਲ ਬੰਦ ਤਾ ਕਿਧਰ ਆਇਦਰੋਂ ਏ ਮੈਂ ਤਾਂ ਉਹਦੇ ਕੰਮੀ ਵਾਲੇ ਨਾਲ ਗਿਆ ਹੋਇਆ ਸੀ ਪੰਡਿਤ ਚ ਮੜਿਆ ਜਾ ਕੰਮਤੀ ਸਾਨੂੰ ਅੱਛਾ ਕੋਟੇ ਫੜਕੇ ਬੈ ਗਿਆ ਦਬੱਕ ਜਾ ਹਾਂ ਕਹਿੰਦਾ ਤਾਂ ਲਾਜ ਰੱਖ ਤੀ ਮੇਰੀ ਅੱਛਾ ਪਛਾਤਾ ਕਹਿੰਦਾ ਸਾਨੂੰ ਵੀ ਬੰਦ ਹੋ ਗਿਆ ਤਾਂ ਮੈਂ ਤਾਂ ਉਦੀ ਕਹਿਤੀ ਸਮੇਂ ਮਦਗਾਤਾ ਕੰਪਨੀ ਨੇ ਕਰਤਾ ਫਿਰ ਧਮਕੀ ਓੱਡੀ ਗਈ ਚੋ ਨਾ ਓਪਣੀਆਂ ਚਲਦੀਆਂ ਨੇ ਮੈਥੋਂ ਸਾਰੀਆਂ ਅੱਛਾ ਅੱਛਾ ਲੋਕਾਂ ਨੂੰ ਤਾਂ ਇਹਾਂ ਵੀ ਖਾਣੀ ਛੜਾ ਜਾ ਟੋਲੇ ਪਾ ਕੇ ਉਂ ਤਰੇ ਫਿਰਦਾ ਏ ਟੋਲੇ 'ਚ ਬਹੁਤ ਕੁਛ ਹੈ ਜੇ ਕੁਝ ਦੇਖਣ ਵਾਲਾ ਹੋਵੇ ਟੋਲੇ 'ਚ ਬਹੁਤ ਕੁਛ ਹੈ ਮੈਨੂੰ ਦੱਸ ਨਹੀਂ ਕੋਈ ਨਾ ਜੇ ਕੋਈ ਗੱਲਬਾਤ ਹੋਈ ਮੇਰਾ ਵੀ ਦੇਖ ਲਈ ਫਿਰ ਤੂੰ ਜੋਰ ਤੂੰ ਸਾਡੇ ਨਾਲ ਜੋਰ ਮਿਲਾਈ ਨਹੀਂ ਸਕਦਾ ਉਹ ਤਾਂ ਹੁੰਦਾ ਇਹ ਜੇ ਇੱਕ ਕਤਲ ਹੋ ਗਿਆ ਤੇਰੇ ਸਾਹਮਣੇ ਮੂੰਗੀ ਖਾ ਕੇ ਨਹੀਂ ਬੰਦੇ ਮਰਦੇ ਹੁੰਦੇ ਕੌਣ ਖਾਂਦਾ ਮੂੰਗੀ ਓਏ ਹਾਂ ਕੌਣ ਖਾਂਦਾ ਮੂੰਗੀ ਓਏ ਇੰਨੀ ਗੱਲ ਕਰਦੇ ਹੁੰਦੇ ਓਏ ਕਹਿ ਕੇ ਮੈਂ ਤੈਨੂੰ ਦੱਸਾਂ ਮੈਂ ਤਾਂ ਆਜ ਦਾ ਰਿਸ਼ਤੇਦਾਰ ਕਰਕੇ ਚੁੱਪਾਂ ਹੁਣ ਉਹ ਤਾਂ ਬੜਕਾਇਆ ਹੁੰਦਾ ਹੋਰ ਤੁਸੀਂ ਕਿਉਂ ਭੈਣਾਂ ਦਾ ਖਾਂ ਮੈਨੋਂ ਮਣੀ ਹੁਣ ਤੂੰ ਹੀ ਮੰਗੂ ਤੈਨੂੰ ਜ਼ਿੰਦਗੀ ਤੂੰ ਨਾ ਚੁੱਪ ਕਰਾਦਾ ਮੈਂ ਕੋਈ ਨਾ ਬਾਬਾ ਮੇਰੀ ਗੱਲ ਸੁਣੋ ਜੋਗੀ ਪਾਣੀ ਵੀ ਸੂਏ ਦੀ ਬਾਰੀ ਆ ਰਹੀ ਆ ਲਾਲਾ ਉਹ ਵੱਡਿਆ ਵੇਦਰ ਹੈ ਚੁੱਕੀ ਲੱਕੜ ਦਾ ਰੇਡ ਪੁੱਥਲੀ ਲੀ ਜਾ ਕੇ ਪੌਂਕਲ ਦੀ ਮੱਚ ਦੇਗਾ ਮਾਰੇਗਾ ਬੰਦੇ ਤੂੰ ਮਰੀ ਜਾਂਦੇ ਨੇ ਫੜਾਂ ਮੋਰ ਬੰਦਾ ਹੈ ਓਏ ਕੰਟੀ ਹੈ ਬੈਂਗਣੀ ਪਰ ਦੇ ਮੂੰਹ ਵਾਲਾ ਵੇਖਾ ਆਪਣੇ ਪਿੰਡੋਂ ਨੰਮ ਦਾ ਉਹ ਬਾਈ ਪਾਣੇ ਦਾ ਬਲਾ ਬਾਪ ਬਦਮਾਸ਼ ਰਿਹਾ ਤੈਨੂੰ ਪਤਾ ਜਦੋਂ ਬਾਪ ਬਦਮਾਸ਼ ਰਿਹਾ ਹੋਵੇ ਮੁੰਡੇ ਦੇ ਮੜੀ ਜਾਂ ਸਭ ਸਤਾਏ ਜਾਂਦੀ ਹੈ ਕਿਹੜੀ ਅੰਛੇ ਚ ਹੈ 2 ਕਿਲੋ ਤਾਂ ਵੱਜਣਾ ਬੰਦਾ ਮਾਰੂ ਇਹ ਕੀ ਕਹਿੰਦਾ ਪਰ ਸਾਡੇ ਵਾਲਾ ਕਹਿੰਦਾ ਤਾਂ ਕੁਝ ਨਹੀਂ ਹੋਤਾ ਕਹਿੰਦਾ ਮੈਂ ਤਾਂ ਇਕੱਠੇ ਹੂ ਜੋ ਦੋ ਹੱਥੀ ਕਹਿੰਦੇ ਨਹੀਂ ਤਾਂ ਇੱਲਾ ਦੇਖ ਲੈ ਤੇਰੀ ਮਰਜ਼ੀ ਜਿਵੇਂ ਮਰਜ਼ੀ ਮਰਜ਼ੀ ਦਾ ਕੀ ਆ ਬੱਚ ਇਕੱਠੇ ਹੋਵਾਂਗੇ ਹੁਣ ਹੋਰ ਕੀ ਆ ਆਪਾਂ ਮੈਂ ਕਹਿੰਦਾ ਵੀ ਫਸਲ ਫਸਲ ਦੀ ਵੱਢ ਲਈ ਪਹਿਲਾਂ ਓ ਫਸਲਾਂ ਪੁੱਛਣਾ ਵੱਡੀਆਂ ਜਾਣੀਆਂ ਫਸਲ ਨੂੰ ਦੱਛ ਕੀ ਉਹ ਐ ਚਾਰ ਤੱਕ ਕਿੱੜੇ ਨੇ ਵੱਢ ਲਾਂਗੇ ਮੈਂ ਕਰਾਂ ਤੂੜੀ ਇੱਥੇ ਕਿ ਨਾਲ ਸੋਦੇ ਉਹੀ ਤੂੰ ਹੋਰ ਹੀ ਗੱਲਾਂ ਕਰੀ ਜਾਂਦਾ ਹੁੰਦਾ ਜੀ ਤੇਰੀ ਭਾਈ ਹਾਂ ਮੈਨੂੰ ਡਾਉਣ ਲੱਗਦਾ ਤੂੰ ਕੀ ਗੱਲ ਐ ਕੋ ਟੈਨਸ਼ਨ ਟੁਨਸ਼ਨ ਲੈਣਾ ਕੋਈ ਟੈਨਸ਼ਨ ਤਾਂ ਘਾਣੂ ਐ ਯਾਰ ਮੈਨੂੰ ਐ ਮੁਲਵਾ ਮੈਂ ਚਮਚਾ ਤੈਨੂੰ ਨਾ ਚਮਚੇ ਦੀ ਵੀ ਕਮੀ ਕੁਮੀ ਨਹੀਂ ਹੈਗੀ। ਹੋਰ ਫਿਰ ਕੀ ਗੱਲ ਹੈ? ਕੰਜਾ ਦਾ ਚੋਰਾ ਜਾ ਬੜ ਬੜਾ ਖਾਈ ਨੂੰ ਮਾਰ ਕੇ। ਉਹ ਦਲਤੇ ਬਾਲੀ ਲਾਉਣਾ ਗੱਲ। ਉਹ ਇਨਾ ਟੈਨਸ਼ਨ ਲਿਆ ਕਰੇ ਤਾਂ ਸਭ ਠੀਕ ਹੋ ਜੂਗਾ। ਮੈਂ ਤੈਨੂੰ ਰਾਤ ਵੀ ਦੱਸਣ ਲੱਗਾਂ ਦੀ ਗੱਲ ਆ। ਹੂੰ। ਜਿਹੜਾ ਆਪਣੇ ਨਾਲ ਉਹ ਵੀ ਰਣੀ ਹੁੰਦਾ ਸੀ ਪਹਿਲਾਂ। ਮੇਰੇ ਨਾਲ ਆਪਾਂ ਵਿਆਹ ਚ ਕਿੰਨਾ ਦਾ ਇਕੱਠੇ ਹੋਏ ਆਪਾਂ? ਹਾਂ। ਡੀਸੀ ਦੇ ਵਿਆਹ ਤੇ ਲੰਬਾ ਜਾ ਤੇ। ਪਤਲਾ ਜਾ ਲੰਬਾ ਜਾ। ਹਾਂ। ਹਾਂ। ਉਹ ਤਾਂ ਨਹਿਣਾ ਹੁੰਦਾ ਸੀ। ਨਿਆਣਾ ਕਾਣੋਂ ਹੁੰਦਾ ਕਹਿੰਦਾ ਚੋਬਰ ਹੋ ਗਿਆ ਕਹਿੰਦਾ ਆਪਣੀ ਹੁ ਮਰਦੀ ਐ ਆਪਣੇ ਟਿੱਪੀ ਦਾੜੀ ਜੀ ਆ ਗਈ ਉਹ ਉਮਰ ਲਕੋ ਐ ਉਹ ਉਮਰ ਲਕੋ ਐ ਰੂਹਾਂ ਉਹ ਹੋ ਗਈਆਂ ਤੈਨੂੰ ਐ ਕਹਿਣਾ ਯਾਰ ਪਤਾ ਲਾਪਤਾ ਹੋ ਗਿਆ ਆਪਣਾ ਯਾਰ ਲੈ ਹੋਰ ਨਹੀਂ ਕਿਵੇਂ ਕਿ ਟੂ ਰੁੱਟ ਰੁੱਟ ਕੇ ਬਾਗ ਗਿਆ ਕਕੇ ਕੋਈ ਤੋ ਤੋ ਤਿੰਨ ਮਹੀਨੇ ਹੋ ਗਏ ਕਹਿੰਦਾ ਬੰਦਾ ਹੀ ਨਹੀਂ ਦਿਖਿਆ ਨਾ ਪਤਾ ਨਹੀਂ ਲੜਕੇ ਗਿਆ ਕਿ ਕੀ ਕਰੀਏ ਉਸ ਨੂੰ ਨਹੀਂ ਪਤਾ ਲੱਗਿਆ ਭਾਈ ਉਹਦਾ ਮੈਨੂੰ ਤਾਂ ਐ ਨਹੀਂ ਪੰਤਾ ਫਟੂ ਆਏ ਕਰ ਤੂੰ ਫੋਟੋ ਮੰਗავਦੀ ਫੇਰਾ ਹੈ ਫੋਟੋ ਮੰਗਾਵੀਂ ਭਾੜ ਲੇਗਾ ਜੀ ਤੂੰ ਮਹ ਕੰਟੇ ਚ ਬੰਦਾ ਜੇ ਤਨੂਰੇ ਮੰਗਾਤਾ ਹੋਰ ਦੱਚ ਮੈਨੂੰ ਇਹ ਹਲਾਇਆ ਮੰਨੇਗਾ ਤੂੰ ਬੰਤ ਨੂੰ ਮੰਨੇਗਾ ਕਿ ਫੋਟੋ ਮੰਗਾ ਲ ਮੈਂ ਹੁਣ ਪਾਉ ਮੇਰ ਦਾ ਪਰ ਵਾਲੇ ਗੁਰੂ ਪਤਿਓ ਦੀ ਫੋਟੋ ਜਦੋਂ ਮੈਂ ਪੈਨਾ ਹੂੰ ਉਦੋਂ ਕੰਨ ਚ ਬਾਜਾਂ ਪੈਂਦੀਆਂ ਨੇ ਜਦੋਂ ਮੈਂ ਉੱਠਦਾ ਉਦੋਂ ਕੰਨ ਚ ਬਾਜਾਂ ਬਾਜ ਕਰ ਜੀ ਜਿਵੇਂ ਐਂ ਕਹਿੰਦਾ ਭਾਗੂ ਆ ਭਾਗੂ ਆ ਕਹਿੰਦਾ ਮੈਂ ਤਾਂ ਐਂ ਬਾਜਾਂ ਪਾਈ ਆ ਦੇਖ ਤਾਂ ਬਾਜ ਮੰਨੂ ਕਿ ਸੁਣੀ ਆ ਮੈਂ ਆ ਮੈਂ ਜਮਿੰਦਬਾਦ ਆ ਸੁਣਦੇ ਨੇ ਭਲੇਖੇ ਪੈਂਦੇ ਨੇ ਭਲੇਖੇ ਪੈਂਦੇ ਨੇ ਚਲੋ ਭਾਈ ਐ ਤਾਂ ਹਾਂ ਹਾਂ ਜੋਣੇ ਹੈ ਬਾਗੂਆ ਹੱਥ ਤੇਰੀ ਹੋ ਗਿਆ ਬਾਗੂਆ ਹੱਥ ਤੇਰੀ ਉਹ ਨੁੱਤੀਰੀ ਉਹੋ ਬਾਤ ਕਰਦੇ ਫਰਾ ਸਾ ਬਾਦ ਬਾਦੀ ਹਾਂ ਅੜੂ ਮਾਗਾ ਕੀ ਗੱਲ ਕਰਦਾ ਸੀ ਓਏ ਇਹ ਇਹ ਕਿਹੜਾ ਅਜੇ ਤਾਂ ਫੋਟੋ ਬਲੀਪੋਈ ਪਹਿਲੀ ਪਹਿਲੀ ਦੇਖ ਬਾਗੂਆ ਬਸਤਾ ਬਲਾ ਡੇਲਾ ਆ ਇਕੱਠੇ ਨੱਚੇ ਤੂੰ ਅੱਪਾ ਹਾਂ ਇਹ ਅਰਦਾ ਬਾਲਾ ਦੇਖਾ ਬੜੇ ਆਹੀ ਨਹੀਂ ਹੈਗਾ ਜਿਹਦੇ ਬੜੇ ਸਾਲ ਦਾ ਛੋਟਾ ਹੁੰਦਾ ਮੇਰੀ ਹੱਡੀ ਤੋੜਦੀ ਦੀ ਹਾਂ ਕਹਿੰਦਾ ਪਗਾ ਤ ਵੱਡੀ ਖੇਡ ਲੈ ਪੀ ਲਿਆ ਬਾ ਜਾ ਪਾਣੀ ਲੈ ਮਾ ਜਾ ਜਾ ਰਹਿ ਜਾ ਕਹਿੰਦਾ ਨਾ ਬਰੀ ਲੱਤ ਤੋੜਦੀ ਹਾਂ ਹੋ ਰਹੀਗਾ ਹਾਂ ਚੋਬਰ ਹੋ ਗਿਆ ਓਏ ਕੰਦਰ ਦਾ ਭੈ ਭ ਤਾਂ ਇੰਆ ਬੜੀਆ ਕਰਦਾ ਦੀ ਨਿਆਣਾ ਮੁੰਡਾ ਹੋਏ ਕਰੀ ਜਾਂਦਾ ਰੂਹ ਹੀ ਮੇਰੀ ਗਿਆ ਤਾ ਆਹ ਮਜ਼ਾ ਮਾਤਾ ਇਸ ਮੈਂ ਦੀ ਮਹਤਾ ਜਨਾਨੀ ਜਰੂਰੀ ਦੀ ਕੱਢ ਲਈਦੀ ਕਿਸੇ ਦੀ ਨਾ ਮੈਂ ਜੇਲ੍ਹ ਚ ਭੱਗ ਗਿਆ ਹਾਂ ਫਿਰ ਮੈਂ ਜੀ ਸੁਣਾ ਕਹਿੰਦਾ ਤਾਂ ਅਸੀਂ ਜੇਲ੍ਹ ਕਰਦੀ ਕਹਿੰਦੇ ਜਨਾਨੀ ਕੱਢਦੀ ਜਨਾਨੀ ਦੀ ਤਾਕੜੀ ਪੁਲਿਸ ਵਾਲੇ ਦੀ ਹੈ ਜਨਾਨੀ ਵਾਲਾ ਰੌਲਾ ਨਹੀਂ ਹਾਂ ਹੋਰ ਬੰਦਾ ਮਰ ਗਿਆ ਓਏ ਫੱਦੂ ਲਾਣਾ ਓਏ ਪੁਰਾ ਹੀਰੀ ਕਹਿੰਦਾ ਬੰਦਾ ਮਾਰ ਰਿਹਾ ਕਹਿੰਦਾ ਬੰਦਾ ਮਾਰਦਾ ਦੀ ਮੈਂ ਤੂੰ ਕੰਜਰਾ ਕਿੱਥੇ ਉਧੜਿਆ ਹੋਇਆ ਹੈ ਮਾਏ ਤੂੰ ਰਿਆ ਹੈ ਹਾਂ ਕੀ ਦੱਸਾਂ ਮਾ ਮੇਰੇ ਸਾਰੇ ਸਾਰੇ ਪਿੰਡ ਚ ਗਾਹ ਪਿਆ ਪਿਆ ਤਾਲੂ ਨਾ ਨਾ ਲੱਗ ਜੇ ਜੀਵ ਪਾਣੀ ਦਾ ਪਹਿਲਾਂ ਹੈ ਮੇਰੀ ਸੁਣ ਗੱਲਾਂ ਹਾਏ ਕਹਾਂ ਗੱਲ ਨਾ ਕਰਦੇ ਹੋ ਕੰਜਰ ਦਿਓ ਛੋਡੇ ਲਪਿਆ